ਮੇਰਾ ਨਾਮ ਰਤਨ ਸਿੰਘ ਹੈ ਪਿੰਡ ਸ਼ਮਸ਼ੇਰਪੁਰ ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਰਬਜੋਤ ਪਿੰਡ ਬਾਗਵਾਨੀ ਦੇ ਨਾਲ ਵਿਆਹੀ ਆ ਇਹਨਾਂ ਦਾ ਕਾਫੀ ਦਿਨ ਤੋਂ ਝਗੜਾ ਚੱਲਦਾ ਸੀ ਇਹਨੂੰ ਰਾਜੀਨਾਮਾ ਕਰਕੇ ਘਰ ਲਿਆ ਜਾਂਦੇ ਰਹੇ ਆ ਇਸ ਆਧਾਰ ਤੇ ਨਾ ਕੀ ਸਾਡੇ ਬੱਚੇ ਨੂੰ ਸ਼ੱਕ ਤੋਂ ਬਲਾ ਕੇ ਇਹ ਇਹਦਾ ਕਤਲ ਕੀਤਾ ਗਿਆ 10 ਅਕਤੂਬਰ ਦੀ ਘਟਨਾ ਜੇ ਕੀ ਹੋਇਆ ਬਾਕੀ ਜੀ ਬਾਕੀ ਉਸ ਤੋਂ ਬਾਅਦ ਇਹ ਸੰਸਥਾ ਦੇਖ ਨੂੰ ਪਤਾ ਲੱਗਾ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸਵਿਚ ਆਫ ਆਏ ਉਹ ਤੋਂ ਸਿੱਧੇ ਆ ਵੀ ਵਾਕਿਆ ਨਾ ਕੁਝ ਕੀਤਾ ਸਾਨੂੰ ਸਵੇਰੇ ਆਪਣੇ ਬੁੱਧ ਸੂਚਨਾ ਵਾਲਿਆਂ ਦੱਸਿਆ ਕਿ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲੈ ਕੇ ਘੁੰਮਣੇ ਘੁੰਮਣਾ ਵਾਲਿਆਂ ਨੇ ਕਿਹਾ ਸਾਨੂੰ ਫਿਰ ਇਸ ਚੀਜ਼ ਦਾ ਪੜਾ ਕਰਕੇ ਦਿੱਤਾ ਵੀ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੂਚੋ ਵੀ ਆਏ ਆ ਉਹਨਾਂ ਸਾਡੇ ਬੇਟੇ ਲੋਕੇਸ਼ਨ ਵਿੱਚ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ 950 ਚੌਕ ਹੋਇਆ ਰਹਿੰਦਾ ਇਹ ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਿਆ ਇਹ ਸ਼ੱਕ ਕਰਦਾ ਹੋਏ ਆਪਣੇ ਭਾਂਦੇਦਾਰ ਦੇ ਸੰਤ ਇਸ ਜੀ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਜ ਨਹੀਂ ਆਇਆ ਉਸੇ ਨਾਲ ਰੰਜਿਸ਼ਤ ਆ ਕੇ ਇਹਨੂੰ ਪ੍ਰਭਜੋਤ ਸਿੰਘ ਕਲਦੀਪ ਸਿੰਘ ਬਲਵਿੰਦਰ ਕੌਰ ਤੇ ਸਰਪੰਦ ਕੋਰਾਂ ਦੇ ਮਾਪੇ ਚੋਹ ਜਾਨ ਰਲਕੇ ਦਾ ਗੁੰਦ ਕੱਲ ਕੀਤਾ ਇਹਦੀ ਵੜ ਡੱਡ ਬੋਡੀ ਸਪਾਈ ਗਈ ਇੱਕ ਇਹਨਾਂ ਚ ਹੋਰ ਬੰਦਾ ਅਰਸ਼ਦੀਪ ਸਿੰਘ ਪਿੰਡ ਜੰਡਾਲਾ ਗੁਰੂ ਪਿੰਡ ਤਰਨ ਆਈ ਪੁਲਿਸ ਕੋ ਗਏ ਇਹਨਾਂ ਵੀ ਪੁਲਿਸ ਸਟਾਫ ਨਾਲ ਮਿਲਣ ਸਾਫ ਮਿਲਣਾ ਕਹਿਦਾ ਉਸਨੇ ਇਹ ਚੀਜ਼ਾਂ ਦੇ ਮਤਲਬ ਸਾਨੂੰ ਕਿਸੇ ਤਰੀਕੇ ਦਾ ਨ ਵੀ ਕੋ ਹੱਲ ਨਹੀਂ ਕੱਢਿਆ ਪਹਿਲਾ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ ਤੁਹਾਡੇ ਹੱਥ ਵਿੱਚ ਐਫ ਆਈ ਆਰ ਦੀ ਕਾਪੀ ਹੈ ਕੀ ਕਾਰਵਾਈ ਕੀਤੀ ਗਈ ਪੁਲਿਸ ਨੇ ਹੁਣ ਤੱਕ ਦੋ ਬੰਦੇ ਫੜੇ ਗਏ ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜਿੰਦਾ ਜਾਂ ਮਰਿਆ ਹਾਂ ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਹੈ ਅਹੀਂ ਚਾਹੁੰਨਾ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਬੇਟੀ ਦੇ ਡੈੱਡ ਬੋਡੀ ਜਾਂ ਜਿੰਦਾ ਦੇ ਜਿੰਦਾ ਰਸਿਆ ਜਾਵੇ ਤੁਕਿ ਇਹ ਸਾਨੂੰ ਇਹ ਤੋਂ ਸਾਥ ਤੋਂ ਦਾ ਵੀ ਇਹਦੇ ਸਾਥ ਨਾਲ ਹੀ ਮਿਲੀ ਭਗਤ ਆ। ਅਸਸਵੀ ਸੋਨ ਸਾਹਿਬ ਨੂੰ ਮਿਲੇ ਤੋਂ ਨਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਹਨਾਂ ਦਾ ਕੇਸ ਸਾਲਵ ਕਰੋ। ਇਹਨਾਂ ਕਿਹਾ ਕਿ ਇਹਨਾਂ ਦੀ ਕਾਰਵਾਈ ਚੱਲ ਰਹੀ ਆ। ਫਿਰ ਆਪਾਂ ਪੰਨੂ ਸਾਹਿਬ ਕੋ ਗਏ ਪੰਨੂ ਸਾਹਿਬ ਨੇ ਇਹ ਗੱਲ ਕਿਹਾ ਤੇ ਕਾਰਵਾਈ ਚਾਹੀਦੀ ਆ। ਹੁਣ ਜਾ ਕੇ ਬੰਦੇ ਫੜੇ ਗਿਆ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮਾਮਲਾ ਸਾਡੇ ਸਾਹਮਣੇ ਨਹੀਂ ਆ। ਕਿ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜੂਗਾ ਜਾਂ ਨਹੀਂ ਹੋ ਜੂਗਾ। ਜੋ ਜੀ ਮਰ ਲੂ ਜੇ ਤੁਹਾਨੂੰ ਕੋਈ ਬੰਦਾ ਇਨਸਾਫ ਨਹੀਂ ਮਿਲਦਾ ਸਾਡੀ ਅਗਲੀ ਜਿਹੜੀ ਰਣਨੀਤੀ ਕੀ ਰਹੀ ਸੂਚ ਸਹਾਕਾਰੀ ਦੋਸ਼ੀਆਂ ਦੇ ਨਾਲ ਬੈਠ ਕੇ ਖਾਣਾ ਖਾਂਦੇ ਆ ਅਸੀਂ ਇਹਨਾਂ ਤੋਂ ਕੀ ਰੀਲ ਰੱਖਾਂਗੇ ਵੀ ਸਾਡਾ ਇਨਸਾਫ ਦਵਾ ਸਕਦੇ ਨੇ ਬੰਦਿਆਂ ਲੈ ਕੇ ਥਾਣੇ ਦਾ ਘਰਾਓ ਕਰਾਂਗੇ ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ 1.5 ਮਹੀਨਾ ਹੋ ਗਿਆ ਵੀ ਮਰਿਆ ਜੀਦਾ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਅਸੀਂ ਸੂਚ ਸਹਾਕਾਰੀਆਂ ਪੰਜਾਬ ਸਰਕਾਰ ਕੋ ਇਹ ਉਮੀਦ ਕਰਦੇ ਆ ਇਹਦੀ ਦੇਰੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਨੂੰ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਮਨਜੀਤ ਕੋ ਮੇਰੀ ਬ੍ਰਦਰ ਨੇ ਮੈਂ ਬਾਂਗੋਣੀ ਵਿਆਹੀ ਆ ਪਰਬਜੋਤ ਸਿੰਘ ਵਾਲ ਜੁਨੇ ਮਾਰਿਆ ਮੇਰੇ ਭਰਾ ਨੂੰ ਤੇ ਮੇਰੀ ਨਾਨਾ ਦੇ ਨਾਲ ਉਹਦੀ ਮੈਨੂੰ ਨਹੀਂ ਪਤਾ ਕਿ ਮੇਰੀ ਨਾਨਾ ਦੇ ਨਾਲ ਮੇਰੇ ਗੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ ਇਸ ਗੱਲ ਤੋਂ ਮੈਨੂੰ ਨਹੀਂ ਪਤਾ ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਇਹੀ ਖਤਮ ਕਰ ਦੇਣਾ ਵਾ ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ ਤੇਰੀ ਮਾਂ ਨੂੰ ਮਾਰ ਦੇਣਾ ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋ ਖਤਮ ਕਰਨਾ ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋ ਖਤਮ ਕਰਨਾ ਵਾ ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨਹੀਂ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ ਆਪਣੇ ਪਿਓ ਨੂੰ ਕਾਹਦਰਖਾਸਾ ਨਾ ਜੇ ਜਿੰਨੀਆਂ ਦਰਖਾਸਾ ਹੋਣੀਆਂ ਲਾਚਾ ਤੇ ਬਾਅਦ ਵਿੱਚ ਮੈਂ ਤੇਰਾ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ ਬਹੁਤ ਜਿਆਦੀ ਕੀਤੀ ਆ ਮੇਰੇ ਸਾਸ ਸੋਤ ਮੰਤਕੌਰ ਨੇ ਪ੍ਰਭਜੋ ਸਿੰਘ ਨੇ ਨਾਲ ਕੀਤੀ ਆ ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚੱਲ ਗਿਆ ਇਹਨੇ ਮੈਨੂੰ ਫੇਰ ਰਾਤ ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ ਤੇਰੇ ਕੋ ਫੌਂਸੇ ਰਖੋਇਆ ਜਾਣਾ ਗੱਡੀ ਦੇ ਵਿੱਚ ਸ਼ਰਾਬ ਨਹੀਂ ਆਈ ਗੱਡੀ ਦੇ ਵਿੱਚ ਪਟ્રોલ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਤ ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ ਉਹਨੂੰ ਤਸੀਹੇ ਦੇ ਦੇ ਕੇ ਮਾਰਨਾ ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ ਇਨਾ ਮੈਨੂੰ ਤੰਗ ਕਰਦੇ ਨੇ ਤੇ ਉਹਦਾ ਜਿਹੜਾ ਮਾਰ ਦਿੱਤਾ ਹਾਂ ਜੀ ਇਹਨਾਂ ਮਾਰ ਦਿੱਤਾ ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ ਉਹਨੂੰ ਕਹਿੰਦੇ ਰਹੇ ਆ ਪਲਵਿੰਦਰ ਕੌਰ ਨੂੰ ਕਿ ਤੂੰ ਉਹਨੂੰ ਬੁਲਾ ਜਿੱਦਾਂ ਤੂੰ ਪਹਿਲਾਂ ਉਹਨੂੰ ਛੱਡਦੀ ਰਹੀ ਆ ਤੂੰ ਉਹਨੂੰ ਬੁਲਾ ਤੇ ਅਹੀ ਉਹਨੂੰ ਮਾਰਨਾਂ ਨੂੰ ਜਾਨੋਂ ਖਤਮ ਕਰਨਾਂ ਨੂੰ ਅੱਜ ਕਰੀਬ ਮਹੀਨਾ ਹੋਇਆ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਤੁਹਾਡਾ ਤੁਹਾਡੇ ਭਰਾਜ ਕੋ ਡੈੱਡ ਬੋਡੀ ਮਿਲੀ ਜਾਂ ਨਹੀਂ ਮਿਲੀ ਮੈਂ ਇਹ ਚਾਹੁੰਨੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ ਜਿਹੜੇ ਬੰਦੇ ਪੜੇ ਗਏ ਨੇ ਇਹਨਾਂ ਕੋਈ ਪੂਰੀ ਡਿਟੇਲ ਤੋਂ ਪਤਾ ਕੀਤਾ ਜਾਵੇ ਇਨਸਾਫ ਮਿਲਣਾ ਚਾਹੀਦਾ ਉਹ ਨਹੀਂ ਸਾਨੂੰ ਮਿਲਿਆ ਜਿਹੜੇ ਚਰਨਜੀਤ ਸਾਰੇ ਆ ਧਨੀਏ ਕੇ ਬਾਂਗਰ ਵਾਲੇ ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਸਿਰਦਲ ਦੀ ਕੇਸ ਆ ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ ਉਹ ਜਿਹੜਾ ਸਾਡੇ ਘਰ ਦੇ ਸਾਹਮਣੇ ਬਾਂਗੋਵਾਨੀ ਇੱਕ ਬਾਜ ਵਾਲੀ ਕੋਠੀ ਆ ਉਹਨਾਂ ਦੇ ਘਰ ਤੋਂ ਇਹਨਾਂ ਨੇ ਕੈਮਰੇ ਦੇ ਪੂਰੇ ਅਪਰੂਫ ਕੱਢੇ ਆ ਉਹਦੇ ਵਿੱਚ ਕੁਲਦੀਪ ਆਇਆ ਕੁਲਦੀਪ ਦੀ ਮਾਂ ਆਈ ਆ ਪ੍ਰਭਜੋਤ ਆਇਆ ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ ਮੇਰ ਚਲਨੀ ਅੱਜ ਉਹ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ ਮੈਨੂੰ ਮੇਰੇ ਭਰਾ ਦੀ ਡੱਡੂ ਬੁੱਢੀ ਚਾਹੀਦੀ ਆ ਇੰਨੀ ਊ ਨੁਕਾ ਤੁਮ ਕਿਤਾ ਇਨਾ ਮੈਨੂੰ ਪਤਾ ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇਸ ਵਾਰ ਤੇ ਮੈਂ ਐਸੇ ਕਰਕੇ ਕਹਿੰਦਾ ਮੇਰਾ ਪੁਲਿਸ ਕੁਝ ਨਹੀਂ ਕਰ ਸਕਦੀ ਉਹ ਅਜੇ ਵੀ ਇੰਨੀ ਗੱਲ ਕਹਿੰਦਾ ਪਰ ਇਹਨਾਂ ਨੇ ਉਹਨੂੰ ਮਾਰਿਆ ਇਹਨਾ ਮੈਨੂੰ ਪਤਾ ਹੈ ਸਰਕਾਰ ਤੇ ਤੋੜ ਘੱਟ ਦੇ ਹੈ ਰਤਨ ਸਿੰਘ ਉਹਨਾਂ ਦਾ ਪੇਟਾ ਕਈ ਵਜ ਤੋਂ ਡੇਢ ਮਹੀਨਿਆਂ ਪਹਿਲਾਂ ਗੁੰਮ ਹੋਇਆ ਪਰ ਪਰਿਵਾਰ ਨੂੰ ਕਿਹਾ ਜਾ ਰਿਹਾ ਹੈ ਕਿ ਉਹਦਾ ਜਿਹੜਾ ਕਤਲ ਹੋਇਆ ਕੀ ਸਟੇਟਸ ਸੀ ਇਸ ਵਾਲੇ ਕੇਸ ਦਾ 19 ਦਾ 10 ਤਰੀਕ ਨੂੰ ਨਾ ਮੈਂ ਮੁਕਦਮਾ ਦਾਜਿਸ ਕੀਤਾ ਸੀ ਰਤਨ ਸਿੰਘ ਨੂੰ ਲੋਗ ਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲੜਾਈ ਸੀ ਤੇ ਉਹਨਾਂ ਨੇ ਨਾ ਉਹਨੂੰ ਹਰਾਸਤ ਚ ਰੱਖਿਆ ਕਿਤੇ ਨਜਾਇਜ਼ ਚੁੱਕੇ ਲੱਗੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ 19 ਤੋਂ ਬਾਅਦ ਉਹਨਾਂ ਕੇ ਫਿਰ ਇਹਨਾਂ ਨੇ ਕੋਈ ਇੱਕ ਸਟੇਟਮੈਂਟ ਦੁਬਾਰਾ ਵਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਵਗਵਾ ਕਰ ਲਿਆ ਇਹਨਾਂ ਨੇ ਮਾਰ ਦੇਣ ਦੀ ਨੀਤੀ ਆ ਮਨੂ ਸ਼ਾਕਬੇ ਦਾ ਮਾਰਦਣਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ 4 ਬੰਦਿਆਂ ਦੇ ਖਿਲਾਫ ਕਰਵਾ ਦਰ ਗਿਆ ਤੇ 6 ਬੰਦਿਆਂ ਦੇ ਵਿੱਚੋਂ 3 ਬੰਦਿਆਂ ਨੇ ਰੈਸਟਾ ਪੈ ਚੁੱਕੇ ਆ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਵਾਲੇ ਪੁਸ਼ਕਸ਼ੀ ਚੱਲ ਰਹੀ ਆ ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ ਉਹ ਅਜੇ ਭਲਕੇ ਹੀ ਕਲੀਅਰ ਕਰਦਣਾ ਵਾ ਕੀ ਗੱਲ ਹੋਈ ਸੀ ਕਿ ਸਾਫ ਹੋ ਜਾਊਗੀ ਸਭ ਕਲੀਅਰ ਪਿਕਚਰ ਸਾਡੀ ਸਾਫ ਕਰ ਦਾਂਗੇ ਕਿਦਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕੰਮਸ ਕੰਮ پتہ ਹੁਣ ਜਿਹੜੇ ਵੀ ਸਾਡਾ ਬੇਟੇ ਦੀ ਡੈਥ ਹੋ ਚੁੱਕੀ ਆ ਜਾਂ ਚੱਜੀ ਦਾ ਅਸੀਂ ਉੱਤਰ ਦੇ ਬਹੁਤੇ ਪਰਿਵਾਰ ਜਿਹੜਾ ਇਹ ਤਕਰੀਬੇ ਚ ਚੱਲ ਰਿਹਾ ਨੂੰ ਸਫਾ ਮਿਸਲ ਤੇ ਜੋ ਆ ਰਿਹਾ ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ ਅਜੇ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜਿਆ ਨਾ ਉਹ ਕਲੀਅਰ ਨਹੀਂ ਕਰਦੇ ਕੋਈ ਨਹੀਂ ਸਾਡੇ ਕੋਲ ਮਾਰਦੇ ਆ ਇੱਕ ਦਿਨ ਦੀ ਗੱਲ ਆਪਾਂ ਕਲੀਅਰ ਕਰ ਦਿੰਦਾ ਵਾ ਉਸੇ ਚੱਲ ਰਹੀ ਹੈ ਉਹਨਾਂ ਤੋਂ ਤਬਦੀਲੀ ਜਾ ਰਹੀ ਹੈ ਦੇ